ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਵੀਰੋ ਆਪਣਾ ਫੇਰ ਇੱਕ ਨਵੇਂ ਬਲੌਗ ਤੇ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਆਪਣੇ ਚੈਨਲ sanjog pendu vlogs ਦੇ ਵਿੱਚ। ਤੇ ਵੀਰੋ ਅੱਜ ਆਪਾਂ ਇੱਕ ਵੀਡੀਓ ਬਣਾਵਾਂਗੇ ਜੋ ਕਿ ਇੱਕ ਵੀਰ ਦਾ ਆਪਾਂ ਨੂੰ ਮੈਸੇਜ ਆ ਰਿਹਾ ਤਾ ਫੇਸਬੁੱਕ ਵਾ, ਕਿਉਂਕਿ ਫੇਸਬੁੱਕ ਵਾ ਆਪਣਾ ਵੀਰੋ ਸੰਜੋਗ ਗੋਸਵਾਮੀ 004 ਦੇ ਨਾਂ 'ਤੇ ਆਪਣੀ ਫੇਸਬੁੱਕ ਅਕਾਊਂਟ ਆ ਤੇ ਉੱਥੇ ਜਾ ਕੇ ਆਪਾਂ ਨੂੰ ਫੋਲੋ ਕਰ ਸਕਦੇ ਆ। ਤੇ ਵੀਰੋ ਉੱਥੇ ਆਪਾਂ ਬਸ ਮਤਲਬ ਸਰੀਰ ਦੀ, ਜਿੰਮ ਦੀ ਜਾਂ ਵੈਸੇ ਸਰੀਰ ਰਿਲੇਟਡ ਜੋ ਵੀ ਵੀਡੀਓ ਹੁੰਦੀ ਆ, ਮਤਲਬ ਸਰੀਰ ਦੀ ਜ਼ਿਆਦਾ ਪੋਸਟਾਂ ਆਪਾਂ ਪਾਉਂਦੇ ਹਾਂ ਉੱਥੇ। ਤੇ ਇੱਕ ਵੀਰ ਦਾ ਆਪਣੇ ਪਾ ਮੈਸੇਜ ਆ ਰਿਹਾ ਤਾ ਵੀ ਕੋਈ ਵੀ ਸਰੀਰ ਪਾ ਕੋਈ ਡਾਈਟ ਦੱਸੋ ਜਾਂ ਵੀ ਆਪਾਂ ਕੀ ਖਾਵਾਂ ਤੋ ਆਪਾਂ ਜਿੰਮ ਕਦ ਨੂੰ ਲਾਵਾਂ, ਤੋ ਉਹ ਸਾਰਿਆਂ ਦਾ ਆਪਾਂ ਅੱਜ ਸੋਚਿਆ ਇੱਕ ਵੀਡੀਓ ਬਣਾ ਦਈਏ YouTube ਪਾ ਤੇ ਆਪਾਂ ਦੱਸ ਦਈਏ ਆਪਾਂ ਕੇ ਕੇ ਡਾਈਟ ਖਾਵਾਂ ਤੇ ਕੇ ਕੇ ਆਪਾਂ ਮਤਲਬ ਜਿੰਮ ਲਾਵਾਂ ਕਿ ਨਹੀਂ ਲਾਵਾਂ। ਤੋ ਵੀਰੋ ਹੁਣ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਤੋ ਸਭ ਤੋਂ ਪਹਿਲਾਂ ਤਾਂ ਆਪਾਂ ਜੇ ਕੋਈ ਕਿਸੇ ਬਾਈ ਦਾ ਸਰੀਰ ਤੁਹਾਨੂੰ ਪਤਾ ਦੁਬਲਾ ਪਤਲਾ, ਤਾਂ ਉਹ ਕੋਈ ਵੀ ਬਾਈ ਜਿੰਮ ਲਾਉਣ ਜਾਂਦਾ ਜਾਂ ਜਿੰਮ 'ਚ ਜਾਂਦਾ ਪਹਿਲੀ ਵਾਰ, ਤਾਂ ਟ੍ਰੇਨਰ ਹੁੰਦੇ ਆ ਜਿਹੜੇ ਤੁਹਾਨੂੰ ਪਤਾ ਹੀ ਆ ਕੀ ਕਹਿੰਦੇ ਆ ਬਈ ਤੇਰਾ ਸਰੀਰ ਤਾਂ ਪਤਲਾ ਜਾਂ ਦੁਬਲਾ ਜਮੀ, ਤੋਂ ਇੱਕ ਡੱਬਾ ਖਾ, ਪਾਊਡਰ ਖਾ ਜਾਂ ਕੈਪਸੂਲ ਖਾ ਜਾਂ ਕੋਈ ਸਟੀਰੋਇਡ ਖਾ ਜਾਂ ਇਸ ਤਰ੍ਹਾਂ ਮਤਲਬ ਕਾਫੀ ਸਲਾਹ ਦਿੰਦੇ ਆ ਆਪਾਂ ਨੂੰ ਬਈ ਆਪਾਂ ਜਿੰਮ ਮਾ ਆਪਣਾ ਸਰੀਰ ਤਾਂ ਬਣਾਗਾ ਜਾਂ ਬਈ ਪਾਊਡਰ ਪੂਡਰ ਜਾਂ ਡੱਬਾ ਫਲਾਣਾ ਦਾ। ਆਪਾਂ ਨੂੰ ਤਾਂ ਵੀਰੇ ਇੰਨੀ ਨੌਲੇਜ ਹੈ ਨਹੀਂ ਵੈਸੇ, ਕਿਉਂਕਿ ਅੱਜ ਤੱਕ ਆਪਾਂ ਨੇ ਨਾ ਕੋਈ ਡੱਬਾ ਖਾਇਆ ਨਾ ਕੋਈ ਪਾਊਡਰ ਖਾਇਆ। ਖਾਇਆ ਤਾਂ ਇੱਕ ਚਮਚਾ ਆਪਾਂ ਨੇ ਮੂੰਹ ਕਾ ਵੀ ਨਹੀਂ ਲਾ ਕੇ ਦੇਖਿਆ। ਜੇ ਕਿਸੇ ਨੂੰ ਸ਼ੱਕ ਆ ਬਈ ਆ ਕੇ ਆਪਣੇ ਪਿੰਡ 'ਚ ਮਿਲ ਸਕਦਾ ਕੋਈ ਵੀ ਆ ਕੇ ਆਪਾਂ ਨੂੰ ਮਤਲਬ ਇਹ ਕਹਿ ਕੇ ਵੀ ਆਪਾਂ ਡੱਬਾ ਖਾਇਆ ਜਾਂ ਕੋਈ ਪਾਊਡਰ ਖਾਇਆ, ਤਾਂ ਆਪਾਂ ਵੀਰੇ ਵੀਡੀਓ ਬਣਾਉਣੀ ਛੱਡ ਦਾਂਗੇ ਬਸ। ਤਾਂ ਕੋਈ ਵੀ ਡਾਊਟ ਆ ਕਿਸੇ ਨੂੰ, ਤਾਂ ਆਪਾਂ ਵੀਰੇ ਕੋਈ ਡੱਬਾ ਨਹੀਂ ਖਾਇਆ ਅੱਜ ਤੱਕ ਜਦੋਂ ਦੇ ਆਪਾਂ ਮਤਲਬ ਜਨਮ ਲਿਆ, ਨਾ ਹੀ ਜਿੰਮ ਵੀ ਵੈਸੇ ਆਪਾਂ ਵੀਰੇ ਉਹ ਥੋੜ੍ਹੀ ਬਹੁਤੀ ਲਾਈ ਆ, ਮੰਨ ਲਓ ਮਹੀਨਾ ਕੁ ਜਿੰਮ 'ਚ ਗਏ। ਤੁਹਾਨੂੰ ਪਤਾ ਕੰਮਾਂ ਕਾਰਾਂ ਦਾ ਟਾਈਮ ਹੁੰਦਾ ਵੀਰੇ, ਉਹ ਕਿੱਥੇ ਆਪਾਂ ਤੈਨੂੰ ਪਤਾ ਖੇਤੀਬਾੜੀ ਦਾ ਕੰਮ ਆ ਆਪਣਾ ਅਤੇ ਆਪਣੇ ਕੋਲ ਕਿੱਥੇ ਟਾਈਮ ਹੁੰਦਾ, ਕਦੇ ਪੱਠੇ ਵੱਢੋ ਅਤੇ ਕਦੇ ਕੁਛ ਕਰੋ, ਕਦੇ ਕੁਛ ਕਰੋ, ਆਪਣੇ ਕੋਲ ਇੰਨਾ ਟਾਈਮ ਹੈ ਨਹੀਂ ਵੈਸੇ ਜਿੰਮਾਂ ਜੁੰਮਾਂ ਲਾਉਣ ਦਾ। ਤਾਂ ਆਪਾਂ ਵੀਰੋ ਕਰਦੇ ਹਾਂ ਵੀਰੋ ਗੱਲ ਸ਼ੁਰੂ ਅਤੇ ਆਪਾਂ ਕੀ ਕੀ ਖਾਂਦੇ ਹਾਂ, ਕੀ ਕੀ ਆਪਾਂ ਜਿੰਮ ਲਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਬਈ ਆਪਾਂ ਨੂੰ ਹੁਣ ਜਿੰਮ ਲਾਏ ਨੂੰ ਲਾ ਲਓ ਸਾਲ ਹੋ ਗਿਆ ਹੋਣਾ। ਅਤੇ ਪਹਿਲਾਂ ਆਪਾਂ ਸ਼ੁਰੂ ਤੋਂ ਆਪਾਂ ਰੱਖੀ ਹੈ ਦੇਸੀ ਮਿਹਨਤ, ਜੋ ਕਿ ਘਰੇ ਬਸ ਦੋ ਕੁ ਡੰਬਲ ਲੈ ਕੇ ਜਾਂ ਸਪਾਟੇ ਲਾ ਲਈਦੇ ਆ ਜਾਂ ਇੱਦਾਂ ਬਸ ਇੱਦਾਂ ਮਤਲਬ ਥੋੜ੍ਹੀ ਬਹੁਤੀ ਮਿਹਨਤ ਲਾਈ ਦੀ ਆ। ਪਰ ਹੁਣ ਵੀਰੇ ਉਹ ਵੀ ਮਤਲਬ 6 ਮਹੀਨੇ 7 ਮਹੀਨੇ ਹੋ ਗਏ ਆਪਾਂ ਮਤਲਬ ਘਰ ਵੀ ਨਹੀਂ ਹੁਣ ਮਿਹਨਤ ਲਾਉਂਦੇ। ਤਾਂ ਸਭ ਤੋਂ ਪਹਿਲਾਂ ਮੈਂ ਇਹੀ ਸਲਾਹ ਦੇਵਾਂਗਾ ਵੀਰੋ ਕਿ ਜਿੰਮ ਤੋਂ ਚੰਗਾ ਆਪਣੀ ਦੇਸੀ ਮਿਹਨਤ ਲਾਓ ਅਤੇ ਵਧੀਆ ਡਾਈਟ ਖਾਓ ਅਤੇ ਵਧੀਆ ਸਰੀਰ ਬਣੂਗਾ ਵੀਰੋ, ਕਿਉਂਕਿ ਜੋ ਜਿੰਮ ਵਾਲਾ ਸਰੀਰ ਹੁੰਦਾ ਤੁਹਾਨੂੰ ਪਤਾ ਹੀ ਆ, ਉਹ ਤਾਂ ਇੱਕ ਬਸ ਲਾ ਲਓ ਦਿਖਾਵੇ ਦਾ ਹੀ ਹੁੰਦਾ ਮਤਲਬ।
ਤੇ ਜੋ ਦੇਸੀ ਮਿਹਨਤ ਵਾਲਾ ਸਰੀਰ ਹੁੰਦਾ ਤਾਂ ਵੀਰੇ, ਉਹ ਨਾਲੋਂ ਤਾਂ ਉਹਦੇ 'ਚ ਮਿਹਨਤ ਪੂਰੀ ਲੱਗਦੀ ਆ ਤੇ ਸਰੀਰ ਵੀ ਵਧੀਆ ਮਤਲਬ ਬਣਦਾ। ਤੇ ਵੀਰੋ, ਨਾਲ ਨਾਲ ਤੁਹਾਨੂੰ ਪਤਾ ਇਕੱਲੀ ਮਿਹਨਤ ਵੀ ਕੁਝ ਨਹੀਂ ਕਰਦੀ ਜੇ ਆਪਾਂ ਕੁਝ ਖਾਏਂਗੇ ਨਹੀਂ, ਨਹੀਂ ਪੀਆਂਗੇ ਨਹੀਂ, ਕਿਉਂਕਿ ਡਾਈਟ ਵੀ ਜ਼ਰੂਰੀ ਆ। ਤੇ ਡਾਈਟ ਆਪਾਂ ਵੀਰੋ ਤੁਹਾਨੂੰ ਦੱਸ ਦਿੰਦੇ ਆ ਕੀ ਕੀ ਮਤਲਬ ਵਧੀਆ ਰਹਿੰਦਾ ਸਰੀਰ ਲਈ, ਜੋ ਕਿ ਆਪਣਾ ਹੁਣ ਤੱਕ ਤੁਸੀਂ ਦੇਖ ਸਕਦੇ ਆਪਾਂ ਵਧੀਆ ਆਪਣਾ ਡੌਲਾ ਬਣਿਆ ਹੋਇਆ ਆਪਣਾ। ਤੇ ਵੀਰੋ, ਆਪਾਂ ਜੋ ਕਿ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕੀ ਖਾਂਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਵੀਰੋ, ਜੋ ਵੀ ਆਪਣੇ ਵੀਰ ਸਵੇਰ ਦੀ ਦੱਸ ਦਿੰਦੇ ਆ ਤੁਹਾਨੂੰ। ਸਵੇਰੇ ਵੀਰੋ ਪੰਜ ਬਦਾਮ ਤੇ ਪੰਜ ਆਪਣੀਆਂ ਜਿਹੜੀ ਦਾਖਾਂ ਹੁੰਦੀਆਂ ਉਹ, ਤੇ ਵੀਰੋ ਇੱਕ ਮੁੱਠੀ ਆਪਾਂ ਨੇ ਲੈ ਲੈਣੀ ਆ ਮੂੰਗੀ ਦੀ ਦਾਲ, ਤੇ ਵੀਰੋ ਦੋ ਹੋਣੇ ਆ ਆਪਣੇ ਅੰਜੀਰ। ਅੰਜੀਰ ਵੈਸੇ ਸਾਰਾ ਕੁਛ ਇਹ ਸਮਾਨ ਤੁਹਾਨੂੰ ਪਤਾ ਹੈ ਬਾਜ਼ਾਰ ਬਜ਼ੂਰ ਤੋਂ ਮਿਲ ਹੀ ਜਾਂਦਾ। ਤੇ ਦੋ ਅੰਜੀਰ ਤੇ ਵੀਰੋ ਨਾਲ ਦੋ ਛੁਹਾਰੇ ਹੁੰਦੇ ਆ ਜਿਹੜੇ ਆਪਣੇ ਖਜੂਰਾਂ ਲਾ ਲਓ, ਉਹ ਹੋ ਗਈਆਂ। ਤੇ ਇਹਨਾਂ ਨੂੰ ਵੀਰੋ ਸ਼ਾਮ ਨੂੰ, ਰਾਤ ਨੂੰ ਸੌਂਦੇ ਸਮੇਂ ਆਪਣਾ ਭੇ ਕੇ ਰੱਖ ਦਿਓ ਤੇ ਸਵੇਰੇ ਵੀਰੋ ਇਹਨੂੰ ਨਿਰਨੇ ਕਾਲਜੇ ਖਾਣਾ। ਕਿਸੇ ਨੇ ਕੋਈ ਤੁਹਾਨੂੰ ਪਤਾ ਹੀ ਹੈ ਚਾਹ ਵਗੈਰਾ ਪੀ ਕੇ ਫਿਰ ਖਾਂਦਾ, ਵੈਸੇ ਇਹ ਨਿਰਨੇ ਕਾਲਜੇ ਖਾਣੇ ਪੈਂਦੇ ਆ, ਕਿਉਂਕਿ ਤਾਂ ਹੀ ਇਹ ਸਰੀਰ ਨੂੰ ਵਧੀਆ ਲੱਗਦੇ ਆ। ਤੇ ਇੱਕ ਮਿੰਟ ਵੀਰੋ, ਮੈਂ ਵੀਡੀਓ ਕੱਟ ਕਰਨਾ, ਫਿਰ ਦੱਸਦਾ ਤੁਹਾਨੂੰ। ਥੋੜ੍ਹੀ ਜਿਹੀ ਵਿੱਚ ਫੋਨ ਆ ਗਿਆ ਸੀ, ਵੀਡੀਓ ਕੱਟਣੀ ਪੈ ਗਈ ਸੀ। ਤੇ ਚਲੋ ਕਰਦੇ ਹਾਂ। ਤੇ ਵੀਰੋ, ਆਹ ਚੀਜ਼ਾਂ ਆਪਾਂ ਨੇ ਭੇ ਕੇ ਰੱਖ ਦੇਣੀਆਂ ਸ਼ਾਮ ਨੂੰ, ਰਾਤ ਨੂੰ, ਤੇ ਸਵੇਰੇ ਨਿਰਨੇ ਕਾਲਜੇ ਖਾਣੀਆਂ। ਜਿਹੜੀਆਂ ਮਤਲਬ ਮੈਂ ਖਾਂਦਾ ਇਹ ਚੀਜ਼ਾਂ, ਮਤਲਬ ਮੈਂ ਆਪ ਖਾਂਦਾ, ਇਹ ਮੇਰੀ ਮਤਲਬ ਸਾਰੀਆਂ ਪਰਖੀਆਂ ਹੋਈਆਂ ਚੀਜ਼ਾਂ, ਇਹ ਬਹੁਤ ਵਧੀਆ ਰਿਜ਼ਲਟ ਹੈ ਇਨ ਚੀਜ਼ਾਂ ਦਾ। ਤੇ ਵੀਰੋ, ਇਹ ਖਾਣ ਤੋਂ ਬਾਅਦ ਆਪਾਂ ਜੋ ਵੀ ਮਤਲਬ ਮਿਹਨਤ ਲਾਣੀ ਆ ਥੋੜ੍ਹੀ ਬਹੁਤੀ, ਜਾਂ ਦੇਸੀ ਮਿਹਨਤ ਲਾਣੀ ਆ ਜਾਂ ਜਿੰਮ 'ਚ ਮਿਹਨਤ ਲਾਣੀ ਆ, ਤਾਂ ਵੀਰੋ ਉਹ ਲਾ ਕੇ ਉਸ ਤੋਂ ਬਾਅਦ ਵੀਰੋ ਕਰਨਾ ਕੀ ਆ, ਇੱਕ ਆਪਾਂ ਬਨਾਨਾ ਸ਼ੇਕ ਪੀਣਾ ਡੇਲੀ, ਜੋ ਕਿ ਬਹੁਤ ਵਧੀਆ ਰਿਜ਼ਲਟ ਹੁੰਦਾ ਬਨਾਨਾ ਸ਼ੇਕ ਦਾ। ਤੇ ਜਿੰਮ ਲਾਉਣ ਤੋਂ ਬਾਅਦ ਵੀਰੇ ਉਹ ਪੀ ਕੇ ਆਪਣਾ ਜੋ ਵੀ ਆਪਣਾ ਹੋਰ ਕੰਮ ਵਗੈਰਾ ਕਰਨਾ ਹੁੰਦਾ ਕਰਨ, ਉਸ ਤੋਂ ਵੀਰੇ ਘੰਟੇ ਕੇ ਬਾਅਦ ਆਪਾਂ ਨੇ ਜੋ ਕਿ ਮਤਲਬ ਆਪਾਂ ਵਰਕਆਊਟ ਕਰ ਲਿਆ, ਉਸ ਤੋਂ ਬਾਅਦ ਇੱਕ ਗਲਾਸ ਆਪਾਂ ਨੇ ਬਨਾਨਾ ਸ਼ੇਕ ਦਾ ਪੀ ਲਿਆ। ਤੇ ਉਸ ਤੋਂ ਬਾਅਦ ਵੀਰੋ ਆਪਾਂ ਨੇ ਕੀ ਕਰਨਾ, ਉਹ ਤੋਂ ਘੰਟੇ ਜਾਂ ਡੇਢ ਘੰਟੇ ਬਾਅਦ ਆਪਣਾ ਜੋ ਵੀ ਸਵੇਰ ਦਾ ਡਿਨਰ ਹੁੰਦਾ ਜਾਂ ਸਵੇਰ ਦੀ ਖਾਣਾ ਪੀਣਾ ਹੁੰਦਾ, ਤੇ ਉਦੋਂ ਘੰਟੇ ਡੇਢ ਘੰਟੇ ਬਾਅਦ ਵੀਰੋ ਖਾਣਾ। ਤੇ ਇੱਕ ਵੀਰੋ ਜਿਹੜੀ ਆਪਣੀ ਆਪਾਂ ਜੋ ਵੀ ਮਤਲਬ ਦੁਪਹਿਰ ਦਾ ਖਾਣਾ ਖਾਂਦੇ ਆ, ਸਵੇਰ ਦਾ ਖਾਂਦੇ ਆ ਜਾਂ ਸ਼ਾਮ ਦਾ ਖਾਂਦੇ ਆ, ਉਹਦੇ ਵਿੱਚ ਦੋ ਚੀਜ਼ਾਂ ਜ਼ਰੂਰ ਐਡ ਕਰੋ, ਜੋ ਕਿ ਹੁਣ ਗਰਮੀ ਹੋ ਰਹੀ ਆ, ਗਰਮੀ ਦੇ ਵਿੱਚ ਵੀਰੋ ਖੀਰਾ ਹੁੰਦਾ ਇੱਕ ਜਿਹੜਾ, ਉਹ ਡੇਲੀ ਤਿੰਨੇ ਟਾਈਮ ਆਪਾਂ ਨੇ ਖਾਣਾ, ਕਿਉਂਕਿ ਤਿੰਨੇ ਟਾਈਮ ਵਧੀਆ ਰਿਜ਼ਲਟ ਹੁੰਦਾ। ਇੱਕ ਤਾਂ ਪਾਣੀ ਦੀ ਕਮੀ ਨਹੀਂ ਰਹਿੰਦੀ ਵੀਰੋ, ਖੀਰਾ ਬਹੁਤ ਵਧੀਆ ਗਰਮੀਆਂ ਚੀਜ਼ ਆ ਤੇ ਸਰੀਰ ਵਾਸਤੇ ਬਹੁਤ ਵਧੀਆ, ਆਪਣੀ ਮਤਲਬ ਸਿਹਤ ਵਾਸਤੇ। ਤੇ ਵੀਰੋ, ਇੱਕ ਆਪਾਂ ਨੇ ਦਹੀਂ ਹੁੰਦੀ ਹੈ ਜਿਹੜੀ ਆਪਣੀ ਘਰ ਦੀ, ਉਹ ਜ਼ਰੂਰ ਆਪਣੇ ਮਤਲਬ ਖਾਣੇ ਦੇ ਵਿੱਚ ਜ਼ਰੂਰ ਤਿੰਨੇ ਟਾਈਮ ਉਹ ਰੱਖਣੀ ਆ, ਚਾਹੇ ਇੱਕ ਕੌਲੀ ਖਾਓ ਤੇ ਜ਼ਰੂਰ ਖਾਓ, ਕਿਉਂਕਿ ਦਹੀਂ ਦਾ ਰਿਜ਼ਲਟ ਵੀ ਬਹੁਤ ਵਧੀਆ ਹੁੰਦਾ। ਤੇ ਸ਼ਾਮ ਨੂੰ ਵੀਰੋ ਜੋ ਕਿ ਆਪਾਂ 5 ਕੁ ਵਜੇ ਜੋ ਕਿ ਆਪਾਂ ਖਾਣਾ ਖਾਣ ਤੋਂ ਜਿਹੜਾ ਆਪਣਾ ਰਾਤ ਦਾ ਖਾਣਾ ਹੁੰਦਾ, ਉਹ ਖਾਣੇ ਤੋਂ ਪਹਿਲਾਂ ਇੱਕ ਆਪਾਂ ਨੇ ਹਫ਼ਤੇ 'ਚ ਇੱਕ ਜਾਂ ਲਾ ਲਓ ਤਿੰਨ ਜਾਂ ਦੋ ਵਾਰ ਆਪਾਂ ਨੇ ਦਲੀਆ ਖਾਣਾ, ਜੋ ਕਿ ਆਪਣੇ ਵੀਰੋ ਘਰ ਦੀ ਕਣਕ ਨਹੀਂ ਹੁੰਦੀ, ਉਹਦੇ ਘਰ ਦੀ ਕਣਕ ਦਾ ਪਸਾਣਾ। ਕਿਉਂ ਕਈ ਆਪਣੇ ਵੀਰ ਸੋਚਦੇ ਆ ਵੀ ਚਲੋ ਆਪਾਂ ਬਾਜ਼ਾਰ 'ਚੋਂ ਲੈ ਕੇ ਖਾ ਲਾਂਗੇ, ਪਰ ਉਹ ਵੀਰੋ ਉਹਦੇ ਵਿੱਚ ਇੰਨੀ ਮਾਤਰਾ ਨਹੀਂ ਹੁੰਦੀ ਅਤੇ ਕਿਉਂਕਿ ਬਾਜ਼ਾਰ ਵਾਲਾ ਤਾਂ ਤੁਹਾਨੂੰ ਪਤਾ ਹੀ ਆ ਮਿਲਾਵਟ ਵਾਲਾ ਹੁੰਦਾ। ਜਿਹੜੀ ਆਪਣੀ ਘਰ ਦੀ ਮਤਲਬ ਕਣਕ ਹੁੰਦੀ ਆ, ਉਹਦਾ ਵੀਰੋ ਦਲੀਆ ਪਸਾਣਾ ਅਤੇ ਵੀਰੋ ਹਫ਼ਤੇ 'ਚ ਇੱਕ ਜਾਂ ਦੋ ਵਾਰ ਜਾਂ ਤਿੰਨ ਵਾਰ ਜ਼ਰੂਰ ਉਹ ਖਾਣਾ, ਮਤਲਬ ਸ਼ਾਮ ਦਾ ਖਾਣੇ ਖਾਣ ਤੋਂ ਘੰਟਾ ਜਾਂ 2 ਘੰਟੇ ਪਹਿਲਾਂ। ਉਸ ਤੋਂ ਬਾਅਦ ਵੀਰੋ ਸ਼ਾਮ ਦਾ ਖਾਣਾ ਖਾ ਕੇ ਅਤੇ ਆਪਾਂ ਨੇ ਇੱਕ ਦੁੱਧ ਵੀ ਜ਼ਰੂਰ ਐਡ ਕਰਨਾ, ਕਿਉਂਕਿ ਦੁੱਧ ਵੀ ਬਹੁਤ ਵਧੀਆ। ਇਹ ਚੀਜ਼ਾਂ ਵੀਰੋ ਨੋਟ ਕਰ ਲਓ, ਤੁਹਾਡਾ ਸਰੀਰ ਬਹੁਤ ਵਧੀਆ ਨਿਕਲੇਗਾ ਅਤੇ ਵਧੀਆ ਬਣੇਗਾ। ਅਤੇ ਦੇਸੀ ਮਿਹਨਤ ਲਾਓ, ਦੇਸੀ ਮਿਹਨਤ ਦਾ ਮਤਲਬ ਸਰੀਰ ਜੋ ਕਿ ਬਣਦਾ, ਕਿਉਂਕਿ ਵੀਰੋ ਜੋ ਖੁਦ ਮੈਂ ਖਾਂਦਾ ਜਾਂ ਮੈਂ ਲਾਉਂਦਾ, ਮੈਂ ਉਹ ਚੀਜ਼ਾਂ ਤੁਹਾਨੂੰ ਦੱਸ ਰਿਹਾ। ਬਾਕੀ ਵੀਰੋ ਆਪਾਂ ਨੂੰ ਇੰਨੀ ਮਤਲਬ ਆਪਾਂ ਉਹ ਤਾਂ ਕਹਿੰਦੇ ਨਹੀਂ ਹੋਰ ਲੋਕਾਂ ਵਾਂਗੂ ਜੀ ਡੱਬਾ ਖਾ ਲਓ, 3000 ਕਾ ਡੱਬਾ ਖਾ ਲਓ, 5000 ਕਾ ਪ੍ਰੋਟੀਨ ਖਾ ਲਓ, ਕੈਪਸੂਲ ਖਾ ਲਓ, ਕਿਉਂਕਿ ਵੀਰੋ ਇਹ ਚੀਜ਼ਾਂ ਇਹ ਹੁੰਦੀਆਂ, ਕਿਉਂਕਿ ਇੱਕ ਵਾਰ ਤਾਂ ਆਪਾਂ ਖਾ ਲੈਂਦੇ ਹਾਂ, ਜੋ ਕਿ ਇੱਕ ਵਾਰ ਤਾਂ ਆਪਣਾ ਵਧੀਆ ਇੱਕ ਡੱਬਾ ਖਾ ਕੇ ਸਰੀਰ ਵਧੀਆ ਬਣ ਜੂਗਾ, ਲੋਕ ਵੀ ਕੀ ਕਹਿਣਗੇ ਵੀ ਕੀ ਖਾਇਆ। ਅਤੇ ਵੀਰੋ ਜਦੋਂ ਉਹ ਡੱਬਾ ਆਪਣੇ ਮਤਲਬ ਇੰਨਾ ਦਾ ਤੁਹਾਨੂੰ ਵੀ ਪਤਾ ਵੀਰੋ ਕੋਈ ਲੈਣ ਲਾਉਣ ਹੁੰਦਾ ਨਹੀਂ, ਕਿਉਂਕਿ ਹਰ ਮਹੀਨੇ ਡੱਬਾ ਖਾਣਾ ਪੈਂਦਾ, 5 ਜਾਂ 10 ਹਜ਼ਾਰ ਦੇ ਵਿੱਚ ਤੁਹਾਨੂੰ ਪਤਾ ਇੱਕ ਡੱਬਾ ਪੈਂਦਾ। ਅਤੇ ਬੰਦਾ ਸੋਚਦਾ ਚਲੋ ਵੀ ਇੱਕ ਡੱਬਾ ਆਪਾਂ ਖਾ ਲਿਆ ਅਤੇ ਆਪਣਾ ਸਰੀਰ ਵਧੀਆ ਬਣ ਗਿਆ, ਹੁਣ ਛੱਡ ਦਈਏ। ਕਿਉਂਕਿ ਵੀਰੋ ਜੇ ਉਹ ਇੱਕ ਵਾਰੀ ਆਪਾਂ ਨੇ ਖਾ ਕੇ ਮਤਲਬ ਆਪਣਾ ਸਰੀਰ ਵਧੀਆ ਬਣ ਗਿਆ ਤਾਂ ਉਹ ਤੋਂ ਬਾਅਦ ਛੱਡਤਾ ਅਤੇ ਆਪਣਾ ਸਰੀਰ ਵੀਰੋ ਉਹ ਤੋਂ ਵੀ ਕਮਜ਼ੋਰ ਹੋ ਜਾਏਗਾ ਜੋ ਪਹਿਲਾਂ ਆਪਣਾ ਰੀਅਲ ਸਰੀਰ ਸੀ, ਕਿਉਂਕਿ ਡੱਬੇ ਦਾ ਰਿਜ਼ਲਟ ਵੀਰੋ ਜਦ ਤੱਕ ਆਪਾਂ ਡੱਬਾ ਖਾ ਰਹੇ ਹਾਂ ਜਾਂ ਪਾਊਡਰ ਖਾ ਰਹੇ ਹਾਂ ਉਦੋਂ ਤੱਕ ਰਹਿੰਦਾ, ਉਸ ਤੋਂ ਬਾਅਦ ਵੀਰੇ ਸਰੀਰ ਆਪਣਾ ਜਿੰਨਾ ਪਹਿਲਾਂ ਹੁੰਦਾ ਉਹ ਤੋਂ ਵੀ ਤੋਤਲਾ ਹੋ ਜਾਂਦਾ ਕੋਈ ਮਤਲਬ। ਇਸ ਕਰਕੇ ਮੈਂ ਸਹੀ ਸਲਾਹ ਦਿੰਦਾ ਵੀਰੋ, ਡੱਬੇ ਡੁੱਬਿਆਂ ਚੱਕਰਾਂ 'ਚ ਨਾ ਪਓ ਅਤੇ ਵਧੀਆ ਆਪਣੀ ਘਰ ਦੀ ਡਾਈਟ ਖਾਓ ਅਤੇ ਵਧੀਆ ਘਰ ਦੀ ਮਿਹਨਤ ਲਾਓ ਅਤੇ ਸਪਾਟੇ ਲਾਓ, ਰਨਿੰਗ ਵਗੈਰਾ ਵੀ ਕਰਿਆ ਕਰੋ ਅਤੇ ਵਧੀਆ ਆਪਣਾ ਸਰੀਰ ਨਿਕਲੇਗਾ। ਅਤੇ ਆਪਾਂ ਵੀਰੋ ਹੁਣ ਤੱਕ ਜੋ ਵੀ ਮਿਹਨਤ ਲਾਈ ਆ ਜਿੰਮ 'ਚ, ਆਪਾਂ ਤੁਹਾਨੂੰ ਮੈਂ ਦੱਸ ਰਿਹਾ ਵੀਰੋ, ਬਸ ਸਾਲ 'ਚ ਇੱਕ ਮਹੀਨਾ ਜਾਂ ਉਹ ਵੀ ਜਦੋਂ ਟਾਈਮ ਫਰੀ ਹੁੰਦੇ ਸੀ ਤਾਂ ਲਾ ਲਿਆ ਸੀ, ਬਾਕੀ ਆਪਾਂ ਕਦੇ ਇੰਨੀ ਜਿੰਮ ਲਾਈ ਨਹੀਂ, ਕਿਉਂਕਿ ਆਪਾਂ ਘਰ ਹੀ ਮਿਹਨਤ ਲਾ ਲੈਂਦੇ ਹਾਂ, ਕਿ ਘਰੋਂ ਆਪਾਂ ਥੋੜ੍ਹਾ ਬਹੁਤਾ ਸਮਾਨ ਚੱਲ ਦੇਸੀ ਜਿਹਾ ਬਣਾਇਆ ਹੋਇਆ, ਉਹਦੇ 'ਚ ਮਿਹਨਤ ਲਾ ਲੈਂਦੇ ਹਾਂ। ਤਾਂ ਵੀਰੋ ਘਰ ਦੀ ਮਿਹਨਤ ਲਾਓ ਅਤੇ ਵਧੀਆ ਡਾਈਟ ਖਾਓ, ਕਿਸੇ ਦੇ ਚੱਕਰਾਂ 'ਚ ਨਾ ਪਓ ਵੀ ਮੇਰਾ ਸਰੀਰ ਪਤਲਾ ਜਾਂ ਮੈਂ ਘਰ ਦੀ ਡਾਈਟ ਨਾਲ ਮੇਰਾ ਬਣਨਾ ਨਹੀਂ। ਤਾਂ ਆਪਾਂ ਜਿੰਮ 'ਚ ਜਾਂਦੇ ਹਾਂ ਤਾਂ ਟ੍ਰੇਨਰ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਆਹ ਖਾ ਲਓ, ਉਹ ਖਾ ਲਓ, ਕਿਉਂਕਿ ਆਹ ਵੀਰੋ ਆਪਣੇ ਸਰੀਰ ਲਈ ਬਹੁਤ ਨੁਕਸਾਨ ਆ ਕਰਦੇ ਆ, ਕਿਉਂਕਿ ਹੁਣ ਤੁਹਾਨੂੰ ਪਤਾ ਗਰਮੀ ਬਹੁਤ ਪੈ ਰਹੀ ਆ ਅਤੇ ਆਹ ਗਰਮੀ 'ਚ ਬਹੁਤ ਨੁਕਸਾਨ ਕਰਦੇ ਆ, ਤੁਹਾਨੂੰ ਪਤਾ ਹੀ ਹੈ ਵੀਰੋ, ਕੁਝ ਵੀ ਹੋ ਸਕਦਾ ਸਰੀਰ ਨਾਲ, ਧੱਕਾ ਨਾ ਕਰੋ। ਤਾਂ ਆਪਣੀ ਜਿੰਨੀ ਕੁ ਘਰ ਦੀ ਡਾਈਟ ਬਣਦੀ ਆ ਤਾਂ ਘਰ ਦੀ ਖਾਓ। ਤੇ ਬਾਕੀ ਹੋਰ ਵੀਰੇ ਕੋਈ ਸਵਾਲ ਜਵਾਬ ਪੁੱਛਣਾ ਤਾਂ ਆਪਾਂ ਨੂੰ ਕਮੈਂਟ ਕਰ ਦਿਓ ਜਾ ਕੇ। ਬਾਕੀ ਆਪਣੀ ਵੀਡੀਓ ਨੂੰ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਹੋਰ ਮੇਰੇ ਵੀਰਾਂ ਨੂੰ ਪਤਾ ਲੱਗ ਜਾਏ ਵੀਰੋ। ਪਰ ਮੈਂ ਤੁਹਾਨੂੰ ਸਹੀ ਸਲਾਹ ਦਿੰਦਾ ਕਿ ਘਰ ਦੀ ਡਾਈਟ ਖਾਓ ਤੇ ਵਧੀਆ ਮਿਹਨਤ ਲਾਓ, ਸਰੀਰ ਬਣੇਗਾ। ਕਿਉਂਕਿ ਜੇ ਆਪਾਂ ਕੁਝ ਖਾਵਾਂਗੇ ਨਹੀਂ ਤਾਂ ਆਪਣਾ ਸਰੀਰ ਕਿੱਥੋਂ ਬਣੇਗਾ? ਤੇ ਆਪਾਂ ਵਧੀਆ ਘਰ ਦਾ ਖਾਵਾਂਗੇ ਤਾਂ ਆਪਾਂ ਨੂੰ 15 ਜਾਂ 20 ਦਿਨ ਜਾਂ ਲਾ ਲਓ ਮਹੀਨੇ 'ਚ ਪਤਾ ਲੱਗ ਜੂਗਾ ਵੀ ਆਪਣਾ ਸਰੀਰ ਵਧੀਆ ਬਣ ਰਿਹਾ। ਪਰ ਇਹ ਚੀਜ਼ਾਂ ਜਿਹੜੀ ਜਿਹੜੀ ਮੈਂ ਦੱਸੀਆਂ ਤਾਂ ਵੀਰੋ ਡੇਲੀ ਇਹਦਾ ਰੂਟੀਨ ਕਰਨੀ ਆ, ਤਾਂ ਆਪਾਂ ਨੂੰ ਮਹੀਨੇ 'ਚ ਪਤਾ ਲੱਗ ਜੂਗਾ ਵੀ ਹਾਂ, ਆਪਣਾ ਸਰੀਰ ਬਣ ਰਿਹਾ। ਤੇ ਮਿਹਨਤ ਵੀ ਜ਼ਰੂਰ ਲਾਓ, ਚਾਹੇ ਥੋੜ੍ਹੀ ਲਾਓ, ਪਰ ਲਾਓ ਜ਼ਰੂਰ, ਕਿਉਂਕਿ ਘਰ ਦੀ ਮਿਹਨਤ ਬਹੁਤ ਵਧੀਆ ਹੁੰਦੀ ਹੈ ਲਾਉਣੀ। ਤੇ ਬਾਕੀ ਹੋਰ ਕੋਈ ਵੀਰੇ ਕਿਸੇ ਨੂੰ ਜਵਾਬ ਪੁੱਛਣਾ ਤਾਂ ਆਪਾਂ ਅਗਲੀ ਵੀਡੀਓ 'ਚ ਦੱਸ ਦਾਂਗੇ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।